ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, sakhi ਸਰਵਣ ਕਰੋ ਇੱਕ ਬ੍ਰਾਹਮਣ ਦੀ। ਜ਼ਿਕਰ ਵਿੱਚ ਆਉਂਦਾ ਹੈ, ਇੱਕ ਬ੍ਰਾਹਮਣ ਨੇ ਬੜੀ ਵਿੱਦਿਆ ਪੜ੍ਹੀ ਹੋਈ ਸੀ। ਉਸ ਵਿੱਦਿਆ ਤੋਂ ਕਾਫੀ ਸਾਰਾ ਧਨ ਪ੍ਰਾਪਤ ਕਰਕੇ ਇੱਕ ਜੰਗਲ ਦੇ ਵਿੱਚੋਂ ਦੀ ਲੰਘ ਰਿਹਾ ਸੀ ਅਤੇ ਉਹ ਜੰਗਲ ਵੀ ਬਹੁਤ ਭਿਆਨਕ ਸੀ। ਉੱਥੇ ਤਿੰਨ ਬੰਦੇ ਉਸ ਨੂੰ ਘੇਰਨ ਵਾਸਤੇ ਆ ਗਏ। ਜਿਹੜੇ ਤਿੰਨਾਂ ਬੰਦਿਆਂ ਨੇ ਉਸ ਨੂੰ ਘੇਰਿਆ ਸੀ, ਉਹਨਾਂ ਵਿੱਚੋਂ ਇੱਕ ਚੰਡਾਲ ਸੀ, ਇੱਕ ਜੱਟ ਸੀ ਤੇ ਇੱਕ ਸੀ ਬ੍ਰਾਹਮਣ। ਉਹਨਾਂ ਦੀ ਆਦਤ ਹੀ ਇਹੋ ਜਿਹੀ ਸੀ ਕਿ ਜੋ ਵੀ ਜੰਗਲ ਦੇ ਵਿੱਚੋਂ ਦੀ ਲੰਘਦਾ ਸੀ, ਉਸ ਦਾ ਸਭ ਕੁਝ ਲੁੱਟ ਲੈਂਦੇ ਸਨ। ਪਰ ਜਿਹੜਾ ਲੰਘ ਰਿਹਾ ਸੀ, ਉਹ ਵਿਦਵਾਨ ਤੇ ਬੜਾ ਸਿਆਣਾ ਸੀ। ਉਸ ਨੇ ਆਪਣੀ ਸਿਆਣਪ ਨਾਲ ਪਹਿਲਾਂ ਜੱਟ ਤੇ ਬ੍ਰਾਹਮਣ ਦੋਵਾਂ ਨੂੰ ਵੱਖਰੇ ਕਰਕੇ ਸਮਝਾਇਆ। ਉਹ ਕਹਿਣ ਲੱਗਾ ਕਿ ਤੁਸੀਂ ਜੋ ਕੁਝ ਵੀ ਲੁੱਟਦੇ ਹੋ, ਉਹ ਦੋਵੇਂ ਆਪਸ ਵਿੱਚ ਹੀ ਵੰਡ ਲਿਆ ਕਰੋ। ਇਸ ਚੰਡਾਲ ਨੂੰ ਕਿਉਂ ਦਿੰਦੇ ਹੋ? ਜੋ ਕੁਝ ਵੀ ਮੇਰਾ ਹੈ, ਉਹ ਤੁਸੀਂ ਲੈ ਲਵੋ, ਪਰ ਇਸ ਨੂੰ ਨਾ ਦੇਵੋ। ਉਸ ਵਿਦਵਾਨ ਦੀ ਗੱਲ ਮੰਨ ਕੇ ਉਹਨਾਂ ਦੋਵਾਂ ਨੇ ਚੰਡਾਲ ਨੂੰ ਮਾਰ ਕੇ ਭਜਾ ਦਿੱਤਾ। ਫਿਰ ਉਸ ਨੇ ਬ੍ਰਾਹਮਣ ਨੂੰ ਵੱਖਰਾ ਕੀਤਾ ਤੇ ਬ੍ਰਾਹਮਣ ਨੂੰ ਸਮਝਾਇਆ ਕਿ ਅਸੀਂ ਦੋਵੇਂ ਜਾਤੀ ਭਰਾ ਹਾਂ, ਜੇ ਤੂੰ ਜੋ ਕੁਝ ਵੀ ਮੇਰਾ ਲੈ ਲਈਂ, ਪਰ ਤੂੰ ਇਸ ਜੱਟ ਕੋਲੋਂ ਹੀ ਲੈਣਾ ਹੈ। ਉਹ ਬ੍ਰਾਹਮਣ ਇਸ ਦੀ ਗੱਲ ਮੰਨ ਗਿਆ ਤੇ ਜੱਟ ਨੂੰ ਦੋਵਾਂ ਨੇ ਭਜਾ ਦਿੱਤਾ। ਗੱਲ ਕਰਦਿਆਂ ਕਰਦਿਆਂ ਉਹ ਨੇੜੇ ਦੇ ਪਿੰਡ ਦੇ ਕੋਲ ਪਹੁੰਚ ਗਿਆ ਤੇ ਫਿਰ ਵਿਦਵਾਨ ਕਹਿਣ ਲੱਗਾ, ਜੇ ਤੂੰ ਮੈਨੂੰ ਕੁਝ ਕੀਤਾ ਤਾਂ ਮੈਂ ਰੌਲਾ ਪਾ ਦੇਣਾ ਹੈ। ਇਸੇ ਤਰ੍ਹਾਂ ਵਿਦਵਾਨ ਨੇ ਉਸ ਕੋਲੋਂ ਵੀ ਬਚਾਅ ਕਰ ਲਿਆ। ਇਹ ਦ੍ਰਿਸ਼ਟਾਂਤ ਹੈ ਤਾਂ ਦ੍ਰਿਸ਼ਟਾਂਤ ਇਹ ਜਿਹੜੇ ਤਿੰਨ ਗੁਣ ਸਨ, ਉਹਨਾਂ ਬੰਦਿਆਂ ਦੀ ਤਰ੍ਹਾਂ ਹਨ।
ਜਿਹੜਾ ਰਜੋ ਗੁਣ ਉਹ ਜੱਟ ਦੀ ਤਰ੍ਹਾਂ ਹੈ, ਜਿਹੜਾ ਸਤੋ ਗੁਣ ਹੈ ਉਹ ਬ੍ਰਾਹਮਣ ਦੀ ਤਰ੍ਹਾਂ ਹੈ ਤੇ ਤਮੋ ਗੁਣ ਇੱਕ ਚੰਡਾਲ ਦੀ ਤਰ੍ਹਾਂ ਹੈ, ਕਿਉਂਕਿ ਤਮੋ ਗੁਣ ਬਹੁਤ ਕ੍ਰੋਧੀ ਤੇ ਕ੍ਰੋਧ ਵਿੱਚ ਘਿਰਿਆ ਹੋਇਆ ਜੀਵ ਕੁਝ ਵੀ ਕਰ ਲੈਂਦਾ ਹੈ। ਜਿਵੇਂ ਦੇਵਤਿਆਂ ਨੂੰ ਤ੍ਰੈ ਗੁਣ ਮੰਨਿਆ ਹੈ, ਉੱਥੇ ਵਿਦਵਾਨ ਨੇ ਤਮੋ ਗੁਣ ਸ਼ਿਵਜੀ ਨੂੰ ਕਿਹਾ ਹੈ, ਰਜੋ ਗੁਣ ਬ੍ਰਹਮਾ ਨੂੰ ਤੇ ਸਤੋ ਗੁਣੀ ਵਿਸ਼ਨੂੰ ਨੂੰ ਕਿਹਾ ਹੈ। ਪਰ ਇਹ ਸਾਰੇ ਦੇਵਤੇ ਮਾਇਆ ਦੇ ਅਧੀਨ ਹਨ। ਜਿਨ ਕੀਨੇ ਵਸ ਆਪਣੇ ਤ੍ਰੈ ਗੁਣ ਭਵਨ ਚਤੁਰ ਸੰਸਾਰਾ, ਜਗ ਇਸ਼ਨਾਨ ਤਾਪ ਥਾਨ ਖੰਡੇ ਕਿਆ ਇਹੋ ਜੰਤ ਵਿਚਾਰਾ। ਸੋ ਇਹ ਤਿੰਨੇ ਗੁਣ, ਰਜੋ ਗੁਣ ਰੂਪੀ ਜੱਟ, ਸਤੋ ਗੁਣ ਰੂਪੀ ਬ੍ਰਾਹਮਣ ਤੇ ਤਮੋ ਗੁਣ ਰੂਪੀ ਚੰਡਾਲ ਹਨ। ਇਹਨਾਂ ਇਕੱਠੇ ਤਿੰਨਾਂ ਗੁਣਾਂ ਤੋਂ ਛੁਟਕਾਰਾ ਪਾਉਣਾ ਔਖਾ ਹੈ। ਸੋ ਪਹਿਲਾਂ ਤਮੋ ਗੁਣ ਤੋਂ ਛੁਟਕਾਰਾ ਪਾਉਣਾ, ਫਿਰ ਰਜੋ ਤੋਂ, ਫਿਰ ਅੱਗੇ ਜਾ ਕੇ ਐਸਾ ਘਰ ਆਉਂਦਾ ਹੈ ਕਿ ਸਤੋ ਗੁਣ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ। ਹਜ਼ੂਰ ਨੇ ਕਿਹਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਫਿਰ ਉੱਥੇ ਕਿਸੇ ਵੀ ਚੀਜ਼ ਦਾ ਡਰ ਨਹੀਂ ਹੈ, ਉੱਥੇ ਇਹ ਤਿੰਨਾਂ ਗੁਣਾਂ ਦਾ ਵੀ ਡਰ ਨਹੀਂ। ਫਿਰ ਉਸ ਘਰ ਵਿੱਚ ਪਹੁੰਚ ਕੇ ਕਬੀਰ ਜੀ ਨੇ ਫਰਮਾਇਆ ਹੈ, ਅਬ ਤਉ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਸੋ ਇਹ ਤਿੰਨੇ ਗੁਣ ਸੰਸਾਰ ਨੂੰ ਵਿਆਪ ਰਹੇ ਹਨ। ਇਸ ਬਾਰੇ ਮਹਾਂਪੁਰਖਾਂ ਇੱਕ ਹੋਰ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਨੇ ਕਿ ਇੱਕ ਬੜਾ ਵੈਰਾਗੀ ਤਿਆਗੀ ਸੰਤ ਸੀ, ਉਸ ਦਾ ਨਾਮ ਸੀ ਵਿਕਰਾਂਤ। ਇਸ ਦੀ sakhi ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਵਾਸਤੇ ਆਪ ਜੀ ਵੇਟ ਕਰਨ ਦੀ, ਉਡੀਕ ਕਰਨ ਦੀ ਕਿਰਪਾਲਤਾ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।